ਸੁਣ ਨਗਾਰੇ ਦੀ ਗੂੰਜ ਤਾਈ, ਬਾਈ ਧਾਰ ਸੀ ਸਭੇ ਘਬਰਾਉਣ ਲੱਗੇ।
ਹੋ ਜਿਹਨੇ ਯੁੱਧ ਭੰਗਾਣੀ ਦਾ ਜਿੱਤ ਕੇ ਤੇ ਨਾਰਾ ਫਤਿਹ ਦਾ ਦਿੱਤਾ ਉਹ ਚਾਰ ਹੈ ਜੀ। ਉਸ ਛਾਇਆ ਸਵਾਰ ਜਰਨੈਲ ਤਾਈਂ ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ। ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ।
ਜੱਟ ਨਾਈ ਤੇ ਖੱਤਰੀ ਚੌਰ ਛੀਨੇ, ਅੰਮ੍ਰਿਤ ਇੱਕੋ ਹੀ ਬਾਟੇ 'ਚ ਛਕਾਇਆ ਜੀ ਨੇ। ਅੰਮ੍ਰਿਤ ਪਿਆ ਕੇ ਤੇ ਗਿੱਦੜੋਂ ਸ਼ੇਰ ਕੀਤੇ, ਬਾਜ ਚਿੜੀਆਂ ਦੇ ਕੋਲੋਂ ਤੜਵਾਇਆ ਜੀ ਨੇ।
ਕੰਘਾ ਕੜਾ ਕਛਹਿਰਾ ਕਿਰਪਾਨ ਦੇ ਕੇ ਬਖਸ਼ੀ ਖਾਲਸੇ ਤਾਈਂ ਦਸਤਾਰ ਹੈ ਜੀ। ਉਸ ਛਾਇਆ ਸਵਾਰ ਜਰਨੈਲ ਤਾਈਂ ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ। ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ।
ਆਨੰਦਪੁਰ ਚਮਕੌਰ ਦੀ ਜੰਗ ਲੜ ਕੇ ਜੀ ਕਿਹੜਾ ਦੱਸੀਏ ਕਸ਼ਟ ਸਹਾਰਿਆ ਨਾ, ਜਿਹਦਾ ਵਿਛੜ ਗਿਆ ਪਰਵਾਰ ਸਾਰਾ ਤੇ ਪਰ ਫੇਰ ਵੀ ਹੌਸਲਾ ਹਾਰਿਆ ਨਾ।
ਘੋੜਾ ਜੋੜਾ ਤੇ ਬਾਗੜਾ ਤਾਜ ਸਿਰ ਤੇ, ਗੱਲਾਂ ਫੇਰ ਵੀ ਨਾਲ ਕਰਤਾਰ ਹੈ ਜੀ। ਉਸ ਛਾਇਆ ਸਵਾਰ ਜਰਨੈਲ ਤਾਈਂ ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ। ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ।
ਜਿਹਨੇ ਲਿਖ ਔਰੰਗੇ ਨੂੰ ਜ਼ਫਰਨਾਮਾ, ਜੰਗ ਲੜਿਆ ਖਿਦਰਾਣੇ ਦੀ ਢਾਬ ਜਾ ਕੇ, ਕਾਣਾ ਦੈਂਤ ਬਠਿੰਡਿਓਂ ਕੱਟ ਕੇ ਤੇ ਦਮ ਮਾਰਿਆ ਦਮ ਦਮਾ ਸਾਹਿਬ ਜਾ ਕੇ।
ਕਾਸੀ ਗੁਰੂ ਤਲਵੰਡੀ ਨੂੰ ਵਰ ਦੇ ਕੇ ਦਿੱਤਾ ਡੱਲੇ ਦਾ ਤੋੜ ਹੰਕਾਰ ਹੈ ਜੀ। ਉਸ ਛਾਇਆ ਸਵਾਰ ਜਰਨੈਲ ਤਾਈਂ ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ। ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ।
ਬਹਾਦਰ ਸ਼ਾਹ ਨਾਲ ਦਿੱਲੀਓਂ ਕੂਚ ਕਰਕੇ ਪਹੁੰਚੇ ਦੱਖਣ ਦੇ ਵਿੱਚ ਨਾਂਦੇੜ ਜਾ ਕੇ, ਦੇ ਕੇ ਥਾਪੜਾ ਬੰਦੇ ਨੂੰ ਕਿਹਾ ਜੀ ਨੇ ਉਹ ਜਾ ਤੂੰ ਭੇੜ ਪੰਜਾਬ ਵਿੱਚ ਭੇੜ ਜਾ ਕੇ।
ਪਹੁੰਚ ਤਖਤ ਹਜ਼ੂਰ ਜੀ ਸਾਹਿਬ ਜਿਹੜੀ ਜੋਤ ਰਲ ਗਈ ਨਾਲ ਕਰਤਾਰ ਹੈ ਜੀ। ਉਸ ਛਾਇਆ ਸਵਾਰ ਜਰਨੈਲ ਤਾਈਂ ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ, ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ।
ਅਕਾਲ ਪੁਰਖ ਦੇ ਦਾਸ ਦਸ਼ਮੇਸ਼ ਗੁਰ ਜੀ, ਦਸ਼ਮੇਸ਼ ਗੁਰ ਜੀ, ਦਸ਼ਮੇਸ਼ ਗੁਰ ਜੀ। ਅਕਾਲ ਪੁਰਖ ਦੇ ਦਾਸ ਦਸ਼ਮੇਸ਼ ਗੁਰ ਜੀ, ਤੇਰੀ ਰਹਿਮਤ ਲਕਾਈ ਤੇ ਵਰਦੀ ਰਵੇ ਵਿੱਚ ਭਾਰੇ ਦੀਵਾਨਾਂ ਦੇ ਖੜ ਜੋੜੀ ਦੀ, ਤੇਰੇ ਜਸ ਦੀ ਕੀਰਤੀ ਕਰਦੀ ਰਵੇ।
ਭਾਗਾਂ ਵਾਲੇ ਉਹ ਲੋਕ ਗੁਰਮੇਲ ਸਿੰਘਾ, ਉਹਦਾ ਮਾਣ ਤੇ ਨਿੱਘ ਪਿਆਰ ਹੈ ਜੀ। ਉਸ ਛਾਇਆ ਸਵਾਰ ਜਰਨੈਲ ਤਾਈਂ ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ। ਉਸ ਛਾਇਆ ਸਵਾਰ ਜਰਨੈਲ ਤਾਈਂ ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ।